ਤਿੰਨ ਤਿੰਨ ਚਾਰ ਚਾਰ ਗੱਡੀਆਂ ਓਏ ਚਾਰ ਚਾਰ
ਉਹ ਕੀ ਹੋ ਗਿਆ ਮੰਮੀ? ਆ ਗਿਆ ਆ ਗਿਆ।
ਕੁੜੀ ਦੇ ਇੱਟ ਮਾਰ ਕੇ ਗਿਆ ਮਾਰੇ ਇੱਟ ਮਾਰੀ ਆ ਕੁੜੀ ਦੇ।
ਇੱਟ ਮਾਰੀ ਇਹਨਾਂ ਨੇ।
ਤੇ ਅਹ, ਕੁਛ ਅਹ, ਕਿ- ਮਤਲਬ ਮੁੰਡਿਆਂ ਨੇ ਮਾਰੀ ਤੁਹਾਡੇ ਕਿ ਲੇਡੀਜ਼ ਸੀ ਕੋਈ?
ਉਹ ਮੇਰੇ ਬ੍ਰਦਰ ਨੂੰ ਮਾਰਨ ਆਏ ਸੀਗੇ, ਤਾਂ ਜਸਟ ਮੈंने ਉਹਨਾਂ ਦੀ ਵੀਡੀਓ ਬਣਾਈ ਹੈ ਤਾਂ ਉਹਨਾਂ ਨੇ ਸਾਡੇ ਇੱਟਾਂ ਦੇ ਹਮਲੇ ਕੀਤੇ ਆ ਆ ਮੇਰੀ ਬਾਂਹ ਸਾਰੀ ਸੁੱਜੀ ਪਈ ਆ। ਅਸੀਂ ਘਰੇ ਕੋਈ ਵੀ ਨਹੀਂ ਸੀਗੇ, ਲੇਡੀਜ਼ ਲੇਡੀਜ਼ ਅਸੀਂ ਘਰੇ ਸੀਗੇ। ਉਹਨਾਂ ਨੂੰ ਇਹ ਵੀ ਪਤਾ ਸੀ ਵੀ ਅਸੀਂ ਘਰੇ ਲੇਡੀਜ਼ ਆ, ਕੋਈ ਵੀ ਨਹੀਂ ਹੈਗੇ। ਉਹਨਾਂ ਨੇ ਸਾਡੇ ਘਰ ਤੇ ਤਾਂ ਆ ਕੇ ਹਮਲਾ ਕੀਤਾ ਦੁਪਹਿਰ ਨੂੰ। ਪਲੀਜ਼ ਸਾਡੀ ਸੁਣਵਾਈ ਕਰੋ, ਸਾਡੇ ਘਰ ਦੇ ਬਹੁਤ ਬਹੁਤ ਬੁਰਾ ਹਾਲ ਕੇ ਗਏ ਨੇ। ਮੇਰਾ ਡੈਡੀ ਦਿਹਾੜੀ ਕਰਦਾ, ਬਹੁਤ ਬੁਰਾ ਹਾਲ ਹੈ ਸਾਡੇ ਘਰ ਦਾ, ਆਹ ਦੇਖੋ।
ਮੇਰੇ ਮੁੰਡਾ ਦੇ ਹੱਥ
ਤੁਹਾਡੇ ਡੈਡੀ ਦੇ ਵੀ ਸੱਟਾਂ ਵੱਜੀਆਂ?
ਨਹੀਂ, ਕੋਈ ਵੀ ਨਹੀਂ ਸੀ ਸਰ ਸਾਡੇ ਘਰੇ।
ਬੜੇ ਡੈਡੀ ਦੇ ਵੱਜੀਆਂ ਨੇ
ਮੇਰੇ ਮੁੰਡੇ ਦੇ ਵੱਜੀਆਂ ਦੂਏ ਦੇ
ਤੋੜਦੀ।
ਉਹਦੇ ਵੀ ਫਾਂਸੀ ਲੱਗੀ ਆ ਉਹ ਤਾਂ ਨਹੀਂ ਆਏ ਹਾਂ ਬੋਲ ਬੋਲ ਅਸੀਂ ਤਾਂ ਮਸਾਂ ਬਚੇ ਆ ਮੇਰਾ ਨਾਂ ਜੀ ਕਮਲੇਸ਼ ਹੈ।
ਆਂਟੀ ਕੀ ਨਾਮ ਹੈ ਜੀ ਤੁਹਾਡਾ? ਕੀ ਨਾਮ ਹੈ ਜੀ ਤੁਹਾਡਾ? ਕੀ ਗੱਲ ਕੀ ਹੋਈ ਆ ਉਰੇ ਜਿਹੜਾ ਤੁਹਾਡੇ ਸੱਟਾਂ ਵੱਜੀਆਂ ਨੇ?
ਅਸੀਂ ਤਾਂ ਬੇਟਾ ਦੇਖਣ ਬਾਹਰ ਨਿਕਲੇ ਤੀ ਵੀ ਕਿਉਂ ਸੀਸੇ ਪੁੱਟ ਰਹੇ ਆ।
ਹੂੰ।
ਮੇਰੇ ਵੀ ਪੁੱਤ ਦੈੜ ਦੈੜ ਲੱਤਾਂ ਮਾਰੀਆਂ।
ਕੌਣ ਸੀਗੇ ਬੰਦੇ ਉਹ?
ਬੰਦੇ ਜੋਤੀ ਦਾ ਜਮਾਈ ਤੀ, ਹੋਰ ਲਿਆ ਤੀ ਮਸਟੰਡੇ ਉਹਦੀ
ਉਹ ਜੋਤੀ ਦੀ ਕੁੜੀ ਸੀ, ਉਹਦਾ ਮੁੰਡਾ ਸੀ।
ਕਾਰਨ ਕੀ ਬਣਿਆ ਇਸ ਲੜਾਈ ਦਾ? ਕਾਰਨ ਕੀ ਹੈ ਵੀ ਐਡਾ ਜਿਹੜਾ ਉਹਨਾਂ ਵੱਲੋਂ ਹਮਲਾ ਕੀਤਾ ਗਿਆ?
ਪੁੱਤ ਪਤਾ ਨਹੀਂ ਉਹ ਕੀ ਕਰਾ ਰਹੀ ਹੈ, ਲੋਕਾਂ ਦੇ ਪੈਸੇ ਲੁੱਟ ਕੇ ਲੈ ਗਈ। ਉਹਦੇ ਚ ਲਵਾਏ ਤੀ, ਕੀ ਕਹਿੰਦੇ ਆ ਹਾਂ, ਉਹਦੇ ਚ ਲਵਾਏ ਤੀ ਪੁੱਤ।
ਬਿਟਕੋਇਨ ਦਾ
ਉਹਦੇ ਪਿੱਛੇ ਨਾ ਉਹਨੇ ਕਿਹਾ ਵੀ ਮੈਂ ਹੀ ਇਹਨਾਂ ਨੂੰ ਕੁੱਟਮਾਰ ਕਰਵਾ ਦੇਵਾਂ।
ਪਹਿਲਾਂ ਵੀ ਇਹਨਾਂ ਨੇ ਤ- ਕੁੱਟੀ ਸੀ ਵਿਪਨ।
ਜਿਹੜਾ ਰਾਜ ਕਲੋਨੀ ਦੇ ਵਿੱਚ ਜਿਹੜਾ ਮੈਟਰ ਹੋਇਆ ਜੀ ਦਾ ਹੈਗਾ ਵੀ ਅਹ, ਕੁਝ ਬੰਦੇ ਜਿਹੜੇ ਆ ਲੋਕਾਂ ਦੇ ਘਰ ਕੋਲ ਤੋੜਦੇ ਸੀ ਜੀ ਕੀ ਮਾਮਲਾ ਸਰ?
ਅੱਜ ਸਾਨੂੰ ਕੰਪਲੇਂਟ ਆਈ ਸੀ ਰਾਜ ਕਲੋਨੀ ਦੇ ਵਿੱਚੋਂ ਮੌਕੇ ਤੇ ਗਏ ਅਸੀਂ ਕੁਝ ਭੰਨ ਤੋੜ ਹੋਈ ਹੈਗੀ ਆ ਉਹ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ ਜੋ ਵੀ ਜੋ ਵੀ ਹੋਊਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।